ਪੰਜਾਬ ਵਿੱਚ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਲੰਧਰ ਵਿੱਚ ਦੋ ਨੌਜਵਾਨਾਂ ਨੂੰ ਗੋਲੀਆਂ ਨਾਲ ਮਾਰ ਕੇ ਕਤਲ ਕਰ ਦਿੱਤਾ ਗਿਆ। ਸੂਤਰਾਂ ਮੁਤਾਬਕ ਉਕਤ ਦੋਵੇਂ ਮ੍ਰਿਤਕ ਇੱਕ ਦੋਸਤ ਦੇ ਘਰ ਸੌਂ ਰਹੇ ਸਨ। ਇਸ ਦੌਰਾਨ ਦੋਸ਼ੀ ਆਇਆ ਅਤੇ ਸੌਂਦੇ ਹੋਏ ਨੌਜਵਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ। ਇਸ ਦੇ ਬਾਅਦ ਦੋਸ਼ੀ ਫਰਾਰ ਹੈ। ਰਾਮਾ ਮੰਡੀ ਥਾਣੇ ਦੀ ਪੁਲਿਸ ਜਾਂਚ ਲਈ ਘਟਨਾ ਸਥਾਨ ਤੇ ਪਹੁੰਚੀ ਹੋਈ ਹੈ। ਐਫਸੀਐਲ ਟੀਮ ਵੀ ਮੌਕੇ ਤੇ ਆ ਕੇ ਘਟਨਾ ਨਾਲ ਜੁੜੇ ਸਬੂਤ ਇਕੱਠੇ ਕਰ ਰਹੀ ਹੈ। ਮ੍ਰਿਤਕਾਂ ਦੀ ਪਛਾਣ ਮੋਤਾ ਸਿੰਘ ਨਗਰ ਦੇ ਰਹਿਣ ਵਾਲੇ ਸ਼ਿਵ ਅਤੇ ਬਸਤੀ ਸ਼ੇਖ ਵਿੱਚ ਰਹਿਣ ਵਾਲੇ ਵਿਨੈ ਤਿਵਾੜੀ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਦੱਸਿਆ ਹੈ ਕਿ ਇਹਨਾਂ ਨੌਜਵਾਨਾਂ ਨੂੰ ਮਿੱਠਾਪੁਰ ਦੇ ਰਹਿਣ ਵਾਲੇ ਨੌਜਵਾਨ ਮੰਨਾ ਨੇ ਗੋਲੀਆਂ ਮਾਰੀਆਂ ਹਨ। ਹਜੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਕਤਲ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ।
ਕੀ ਕਾਰਨ ਰਿਹਾ ਹੈ, ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੁਣ ਤੱਕ?
ਇਹ ਕੋਈ 6 ਕੁ ਵਜੇ ਦੇ ਕਰੀਬ ਹੈ ਅੱਜ ਮਾਰਨਿੰਗ ਸਿਵਲ ਹਸਪੀਟਲ ਜਲੰਧਰ ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮਸੂਲ ਹੋਇਆ ਸੀ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ, ਜਿਹਦੇ ਗੋਲੀਆਂ ਲੱਗੀਆਂ ਹੋਈਆਂ ਨੇ, ਉਹ ਸੀਰੀਅਸ ਹਾਲਤ ਵਿੱਚ ਦਾਖਲ ਹੋਇਆ ਹਸਪੀਟਲ ਕਾਰਵਾਈ ਲਈ ਤਫਤੀਸ਼ੀ ਅਫਸਰ ਵਿੱਚ।
ਜੀ। ਵਿੱਕੀ ਦਾ ਮਾਈਕ ਥੱਲੇ।
ਇਸ ਤਰ੍ਹਾਂ ਦੇ ਉੱਤੇ ਜਿਹੜਾ ਐਸਐਚਓ ਰਾਮਾ ਮੰਡੀ ਡਾਕਟਰ ਪਰਮਿੰਦਰ ਸਿੰਘ ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀਗੇ। ਇਨ ਦਾ ਮੀਨ ਟਾਈਮ ਇਹ ਜਿਹੜਾ ਸ਼ਿਵਮ ਇੰਜਰਡ ਸੀ, ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਵਿਨੇ ਤਿਵਾੜੀ, ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀ। ਉਹ brought dead at the spot ਹੋ ਗਿਆ ਸੀਗਾ।
ਜੀ।
ਤੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ, ਹਰਜਿੰਦਰ ਸਿੰਘ ਮਨੀ, ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਣੇ ਨੇ, ਇਹ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਹੈ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ, ਇਹ ਤਿੰਨੇ ਦੋਸਤ ਸੀਗੇ।
ਜੀ।
ਕੋਈ ਰਾਤੀ ਜਿੱਥੇ ਆਪਾਂ ਖੜੇ ਆ ਊਧਮ ਸਿੰਘ ਨਗਰ, ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ, ਇਹ ਵੀ ਉਹਨਾਂ ਦਾ ਦੋਸਤ ਸੀ। ਮਤਲਬ ਕਿ ਇਹ ਚਾਰੋਂ ਦੋਸਤ ਸੀਗੇ। ਤੋ ਇਹ ਤਿੰਨ ਜਾਣੇ, ਦੋ ਮ੍ਰਿਤਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾਪੁਰੀਆ। ਤੇ ਰਾਤੀ ਕੋਈ 12:30 ਵਜੇ ਇਹ ਊਧਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ, ਇੱਥੇ ਆਏ ਸੀਗੇ। ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ, ਉੱਥੇ ਸਾਰੇ ਇੱਕੋ ਹੀ ਬੈੱਡ ਦੇ ਉੱਤੇ ਤੇ ਇੱਕ ਨਾਲ ਥੱਲੇ ਗੱਦਾ ਲਾ ਕੇ ਸੁੱਤੇ ਪਏ ਸੀ, ਸੋ ਗਏ ਸੀ। ਕਰੀਬ 4 ਕੁ ਵਜੇ ਜਿਹੜਾ ਕਿ ਇਹਨੇ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ, ਹਰਜਿੰਦਰ ਮਨੀ ਨੇ, ਜਿਹੜਾ ਕਿ ਮੁਦਈ ਮੁਕੱਦਮਾ ਹੈ, ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ, ਜਿਹੜਾ ਇਹਨਾਂ ਦਾ ਸਾਥੀ ਸੀਗਾ, ਉਹਦੇ ਹੱਥ ਵਿੱਚ ਪਿਸਟਲ ਸੀ। ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀਆਂ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਊਂਡ ਫਾਇਰ ਕਰਕੇ ਜਿਹੜਾ ਕਿ ਵਿਨੇ ਤਿਵਾੜੀ ਸੀ ਉਹਦੇ ਮਾਰੀ। ਵਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ।
ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ। ਈਵਨ ਕਿ ਜਿਹੜਾ ਸ਼ਿਵਮ ਹੈਗਾ, ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆਂ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀ। ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਹੈਗੀ, ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ ਐਫਆਈਆਰ। ਤੋਂ ਐਫਆਈਆਰ ਅਸੀਂ ਦਰਜ ਕਰਕੇ ਤਫਤੀਸ਼
ਸਰ, ਕਾਰਨ ਕੀ ਹੈ? ਗੋਲੀਆਂ ਕਿਉਂ ਨਿਰਮਲ ਜੀ ਚਲਾਈਆਂ ਗਈਆਂ? ਇਕੱਠੇ ਸੁੱਤੇ?
ਇਹਨਾਂ ਦੀ ਬਹਿਸ ਹੋਈ ਸੀ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ, ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ। ਇਹਨਾਂ ਦੇ ਖਿਲਾਫ ਵੀ ਪਹਿਲਾਂ ਤੇ ਪੀਤੀ ਹੋਗੀ, ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਗੱਲ ਦਾ ਹਜੇ ਤੱਕ ਨਹੀਂ ਕੀਤਾ ਹੈ, ਲੇਕਿਨ ਕੋਈ ਬਹਿਸਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ, ਜਿਹਦੇ ਤੇ ਕਾਰਨ ਇਹ ਸਾਰਾ ਇਨਸੀਡੈਂਟ ਵਾਪਰਿਆ ਹੈਗਾ।
ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰੀਆ ਨਾਲ?
ਦੇਖੋ ਜੀ, ਵੈਪਨ ਤਾਂ ਜਿਹੜੇ ਵੈਪਨ, ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ, ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਿਹੜਾ ਇੱਥੇ ਛੱਡ ਗਿਆ ਹੈਗਾ ਵਾ।
ਅੱਛਾ, ਦੋ ਵੈਪਨ ਸੀ।
ਹਾਂ, ਦੋ ਵੈਪਨ ਸੀਗੇ।
ਕਿਸੇ ਦਾ ਲਾਇਸੈਂਸੀ ਹੈ?
ਨਹੀਂ, ਉਹ ਸਾਰੇ ਨਜਾਇਜ਼ ਵੈਪਨ ਹੈਗਾ।
ਨਹੀਂ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ?
ਮੈਂ ਜਿੰਨੀ ਕੁ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਵਾਕਈ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ।
ਜੀ, ਇਹ ਹੁਣ ਉਹ ਮੌਕੇ ਤੋਂ ਫਰਾਰ ਹੋ ਗਿਆ ਸੀ?
ਇਹ ਮੌਕੇ ਤੋਂ ਫਰਾਰ ਹੋ ਗਿਆ। ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ, ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀਗਾ ਮਨੀ ਮਿੱਠਾਪੁਰੀਆ ਦੇ, ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡਿਟੇਨ ਕੀਤਾ, ਮੈਂ ਤੁਹਾਡੇ ਗੋਲੀ ਮਾਰ ਦੂੰਗਾ। ਤਾਂ ਬੰਦਾ ਡਰ ਜਾਂਦਾ ਹੈਗਾ।
ਹੁਣ ਫਰਾਰ ਹੈ
ਤੇ ਉਹ ਬੰਦਾ ਫਰਾਰ ਹੈਗਾ, ਪਰ ਉਹ ਇਮੀਡੀਏਟ ਫੜ ਲਾਂਗੇ ਆਪਾਂ, ਟੀਮਾਂ ਸਾਡੀਆਂ
ਸਰ, ਕੋਈ ਪਹਿਲਾਂ ਵੀ ਮੁਕੱਦਮੇ
ਪਹਿਲੇ ਵੀ ਮਾਮਲੇ ਦਰਜ ਹੈਗੇ?
ਸ਼ਿਵਮ ਨੇ ਸਿਵਲ ਚ ਕਿਹਨੂੰ ਬਿਆਨ ਦਿੱਤੇ ਸੀ?
ਉਹ ਆਫ ਰਿਕਾਰਡ ਆ ਸਾਰੇ ਉੱਥੇ ਬੋਲ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੁੰਡਾ ਮਦਈ ਆ ਸਾਡਾ, ਇਹਨੇ ਦੱਸਿਆ ਕਿ ਉਹ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਦਈ ਮੁਕੱਦਮਾ ਹੈਗਾ, ਉਹ ਸ਼ਿਵਮ ਉਹਨੂੰ ਆਪਣੇ ਨੂੰ ਮਨੀ ਮਿੱਠਾਪੁਰੀ ਨੂੰ ਪ੍ਰੋਪਰਲੀ ਪਹਿਲੀ ਵਾਰੀ ਮਿਲਿਆ ਸੀ।
ਇਹ ਕਿਹੜੇ ਕਿਹੜੇ ਦੋ ਲੋਕ ਹੈਗੇ ਆ ਮਰੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ? ਇੱਕ ਮਿੱਠਾ
ਜਿਹੜਾ ਇੱਕ ਨਾ ਵਿੱਚੋਂ ਇੱਕ ਹੈਗਾ ਵਾ ਬਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਿੰਘ।
ਸਰ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਪਹਿਲੇ ਵੀ ਮਾਮਲੇ ਦਰਜ ਹੈ?
ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕੱਦਮੇ ਦਰਜ ਨੇ ਗੋਲੀ ਚਲਾਉਣ ਦੇ ਤੇ ਲੜਾਈ ਝਗੜੇ ਦੇ।
ਹਰਜਿੰਦਰ ਮਣੀ ਦੇ ਖਿਲਾਫ ਕੋਈ ਮਾਮਲਾ
ਮਨੀ ਮਿੱਠਾਪੁਰੀਏ ਤੇ ਜਾਂ ਤਿੰਨਾਂ ਦੇ ਉੱਤੇ?
ਹਰਜਿੰਦਰ ਮਣੀ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ।
ਇਹ ਵੀ ਕ੍ਰਿਮੀਨਲ ਰਿਕਾਰਡ ਦਾ ਹੀ ਹੈ ਮਤਲਬ।
ਇਹ ਚਾਰੇ ਬੰਦੇ।
ਠੀਕ।
ਅੱਛਾ, ਚਾਰੇ ਕ੍ਰਿਮੀਨਲ ਰਿਕਾਰਡ ਦੇ।
ਠੀਕ।
ਠੀਕ ਹੈ।